ਤੇ ਆ ਕੱਲ ਪਰਸੋਂ ਵੀ ਮੈਂ ਆਇਆ ਉਸ ਦਿਨ ਮੈਨੂੰ ਭਾਈਚਾਰਾ ਮੁਸਲਮਾਨ ਮੁਸਲਮਾਨ ਭਾਈਚਾਰਾ ਮੈਨੂੰ ਮਿਲਿਆ ਸੀ ਅੱਜ ਵੀ ਸਾਡੇ ਕੋਲ ਸੱਜਣ ਖੜੇ ਆ ਮੈਂ ਸਮਝਦਾ ਇਹ ਵੱਡੀ ਗੱਲ ਹੁੰਦੀ ਆ ਦੂਸਰੇ ਦੇ ਨਾਲ ਜਾ ਕੇ ਖੜਾ ਹੋਣਾ ਬਿਲਕੁਲ ਹਿੰਦੂ ਭਾਈਚਾਰਾ ਵੀ ਬਹੁਤ ਸਾਰੀਆਂ ਸਹਾਇਤਾ ਵੀ ਦੇ ਰਿਹਾ ਤੇ ਨਗਰ ਕੀਰਤਨ ਦੇ ਵਿੱਚ ਵੀ ਬਹੁਤ ਵੱਡਾ ਆਪਣਾ ਯੋਗਦਾਨ ਪਾ ਰਿਹਾ ਸੋ ਇਹਨਾਂ ਦਾ ਵੀ ਧੰਨਵਾਦ ਕਰਦਾ ਤੋਂ ਬਾਕੀ ਆਪਨੇ ਖੂਬ ਅੱਛੇ ਸੇ ਜਮਾ ਕੀ ਆਏ ਹੈ ਹਰ ਇੱਕ ਮੁਸਲਮਾਨ ਨੇ ਖੂਬ ਜਜ਼ਬੇ ਸੇ ਇਸ ਨੂੰ ਜਮਾ ਕੀ ਆਏ ਹੈ तो जैसा भी होगा हम उसको यहाँ पर दें या घर घर जाकर के वहां पर भी दें जैसा भी क्योंकि इन्होंने हर मुश्किल वक्त के अंदर कोई मजहब नहीं देखा है लोगों का बढ़ के साथ दिया है तो आज अल्लाह ने आपको ये वक्त दिखाया है ये हो सकता है ये देखने के लिए कि कौन आपके साथ खड़ा है कौन आपके साथ नहीं खड़ा है मैं समझता सरकार हो गई की फतेह ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਇਹ ਕਹਾਵਤ ਸੱਚਮੁੱਚ ਹੀ ਪੰਜਾਬ ਦੀ ਧਰਤੀ ਤੇ ਹਮੇਸ਼ਾ ਹੀ ਜਿਹੜੀ ਆ ਉਹ ਸਿੱਧ ਸਾਬਤ ਹੋਈ ਆ ਪਿਛਲੇ ਸਮੇਂ ਦੌਰਾਨ ਜਿਹੜਾ ਹੜਾਂ ਦਾ ਪਰੇਕੋਪ ਚੱਲਿਆ ਜੀ ਉਹਦੇ ਵਿੱਚ ਹਰ ਇੱਕ ਜਥੇਬੰਦੀ ਨੇ ਤੇ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲ ਕਦਮੀ ਕਰਕੇ ਉਹਦੇ ਵਿੱਚ ਫ੍ਰਾਮ ਦਾ ਡੇ 1 ਆਪਣਾ ਯੋਗਦਾਨ ਪਾਇਆ योगदान ਇਹਨੇ ਪਾਇਆ ਅਚੇਚੇ ਤੌਰ ਤੇ ਹਰ ਕਾਰਜ ਦੇ ਵਿੱਚ ਮੋਰੀ ਰੋਲ ਨਿਭਾਇਆ ਜਿੱਥੇ ਸ਼ੋਮਣੀ ਕਾਲੀਦਾਲ ਨੰਬੀ ਬਹੁਤ ਵੱਡੇ ਪੱਧਰ ਤੇ ਆਪਣੇ ਯਤਨਾਂ ਰੰਬੇ ਆ ਤੇ ਉਹ ਯਤਨ ਜਿਹੜੇ ਆ ਉਹ ਨਿਰੰਤਰ جاری ਆ ਤੇ ਹੋਰ ਜਥੇਬੰਦੀਆਂ ਵੀ ਜਿਹੜੀਆਂ ਉਹਨਾਂ ਨੇ ਵੀ ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਪਾਇਆ ਪਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪਿੱਛੇ ਦੀਨੀ ਅਪੀਲ ਕੀਤੀ ਸੀ ਕਿ ਆਪਾਂ ਕੋਸ਼ਨਾ ਕੁਝ ਡੋਨੇਟ ਕਰੀਏ ਇਹਦੇ ਵਿੱਚ ਸੋ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੁਲਾਜ਼ਮਾਂ ਨੇ 1 ਕਰੋੜ ਰੁਪਇਆ ਦਿੱਤਾ ਸੀ ਤੇ 1 ਕਰੋੜ ਰੁਪਇਆ ਉਹਨਾਂ ਨੇ ਫਿਰ ਅੱਜ ਦਾ ਵਾਧਾ 11 ਦਾ ਕੀਤਾ ਸੀ ਵੀ ਉਹ ਵੀ ਇਕੱਠਾ ਕਰਾਂਗੇ ਤੇ ਪਿਛਲੇ ਜਿਹੜਾ 1 ਕਰੋੜ ਦੇ ਵਿੱਚ 41 ਲੱਖ 51111 ਰੁਪਏ ਦਾ ਯੋਗਦਾਨ ਇਹ ਸਾਡੇ ਐਜੂਕੇਸ਼ਨ ਅਦਾਰਿਆਂ ਦੇ ਪ੍ਰਿੰਸੀਪਲ ਸਹਿਬਾਨ ਤੇ ਸਟਾਫ ਨੇ ਸਾਰੇ ਨੇ ਪਾਇਆ ਤੋ ਮੈਂ ਸਮਝਦਾ ਇਹ 25 ਲੱਖ ਦਾ ਇਹਨਾਂ ਨਾਲ ਤੈਅ ਹੋਇਆ ਸੀ ਪਰ ਸੋਆਂ ਲੱਖ 16 ਲੱਖ ਇਹਨਾਂ ਨੇ ਫालतू ਦਿੱਤਾ ਜੀ ਤੇ ਇਹ ਸਾਰੇ ਪੈਸੇ ਜਿਹੜੇ ਆ ਇਹ ਸਾਰੇ ਚੰਗੇ ਕਾਰਜਾਂ ਤੇ ਲੱਗਣੇ ਆ ਚੰਗੇ ਕਾਰਜ ਕਹਿਣ ਤੋਂ ਪਹਿਲ ਮੈਂ ਹੁਣ ਆ ਰਮਦਾਸ ਤੋਂ ਆਇਆ ਉਦੋਂ ਮੈਂ ਕਿਹਾ ਸੀ ਤੇ ਬਹੁਤ ਪਾਣੀ ਸੀ ਤੇ ਹੁਣ ਕਿਉਂਕਿ ਫਸਲਾਂ ਮਰ ਗਈਆਂ ਜੀ ਉਹਨਾਂ ਫਸਲਾਂ ਨੂੰ ਕੱਟਣਾ ਫੇਰ ਬਾਤ ਆਉਣੀ ਉਦੋਂ ਬਾਅਦ ਕਿਤੇ ਕਿਤੇ ਬਹੁਤ ਰੇਤਾ ਵੀ ਪੈ ਗਈ ਆ ਤੇ ਕਦੇ-ਕਦੇ ਹੋਰ ਵੀ ਨੁਕਸਾਨ ਵੱਡਾ ਹੋਇਆ ਉਹ ਸਾਰਿਆਂ ਦੇ ਵਿੱਚ ਹੁਣ ਰਾਹਤ ਦੀ ਲੋੜ ਪੈਣੀ ਆ ਜਿਹੜੀ ਲਗਾਤਾਰ 2 ਮਹੀਨੇ ਚੱਲਣੀ ਆ ਸੋ ਮੈਂ ਇਹਨਾਂ ਦਾ ਐਜੂਕੇਸ਼ਨ ਅਦਾਰੇ ਦਾ ਸਾਰੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਆਪਣਾ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਇਆ ਤੇ ਇੱਕ ਹੱਲੇ ਕਰੋੜ ਹੋਰ ਵੀ ਆ ਉਹ ਵੀ ਸਾਰੇ ਦੇ ਵਿੱਚ ਇਹਨਾਂ ਨੇ ਵੀ ਪਾਉਣਾ ਯੋਗਦਾਨ ਤੇ ਸ਼ਾਹੌਨੀ ਕਮੇਟੀ ਵੀ ਪਾਊਗੀ ਤੇ ਅਸੀਂ ਐਤਕੀ ਜਤਨ ਕੀਤਾ ਵੀ ਇੱਕ 2 ਕਰੋੜ ਰੁਪਈਆ ਇਹ ਮੇਰਾ ਖਿਆਲ ਆ ਪਹਿਲੀ ਵਾਰੀ ਸ਼ਾਹੌਨੀ ਕੁਦਰਤ ਦਾ ਪ੍ਰਬੰਧਕ ਕਮੇਟੀ ਤੇ EMPLOYEES ਨੇ ਡੋਨੇਟ ਕੀਤਾ ਤੇ ਅਸੀਂ ਜਿਹੜੇ ਸਾਡੇ ਮੈਂਬਰਾਂ ਦੇ ਡਿਸਕਸ਼ਨ ਰੱਖੇ ਆ ਥੋੜੇ ਥੋੜੇ ਉਹ ਚੋਂ ਵੀ 1.5 ਕਰੋੜ ਰੁਪਈਆ ਐਸ ਕੀ ਅਸੀਂ ਬਚਤ ਕੀਤੀ ਆ ਤਾਂ ਕਿ ਇਹ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਵੇ ਬਾਕੀ ਸਾਡੇ ਹੜ੍ਹਾਂ ਦੇ ਪ੍ਰਕਰੂਪਲੇ ਵੀ ਕੁਦਰਤੀ ਆਫਤਾਂ ਦੇ ਬਜਟ ਦੇ ਵਿੱਚ ਪੈਸੇ ਰੱਖੇ ਹੁੰਦੇ ਪਵਾ ਥੋੜੇ ਹੀ ਆ ਪਰ ਉਹ ਵੀ ਆਪਾਂ ਵਰਤਾਂਗੇ ਕੁਝ ਹੋਰ ਵਸੀਲਿਆਂ ਤੋਂ ਵੀ ਇਕੱਠੇ ਕਰਕੇ ਆਹ ਜਿਹੜਾ ਸਮਾਂ ਆ ਇਹ ਲੋਕਾਂ ਦੇ ਨਾਲ ਖੜੇ ਹੋਣ ਦਾ ਆ ਕਿਉਂਕਿ ਜ਼ਿੰਮੇਵਾਰ ਦਾ ਪਹਿਲੇ ਲੱਕ ਟੁੱਟ ਚੁੱਕਾ ਫਸਲ ਦੇ ਉੱਤੇ ਜੋ ਘਰ ਦਾ ਪੈਸਾ ਸੀ ਉਹ ਲਾ ਦਿੱਤਾ ਤੇ ਉਹ ਗੁਰੂ ਸਾਹਿਬ ਕਿਰਪਾ ਕਰਨ ਸ਼੍ਰੋਮਣੀ ਕਮੇਟੀ ਦੇ ਸਮੁੱਚੇ ਮੁਲਾਜ਼ਮ ਤੇ ਸਾਡੇ ਐਜੂਕੇਸ਼ਨ ਅਦਾਰੇ ਇਹ ਸਾਰੇ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਇਹ ਧਾਰ ਦੇ ਮਹਿਸੂਸ ਕਰਕੇ ਤੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ ਸਾਡੇ ਸਿਕੰਦਰ ਸਰਦਾਰ ਪ੍ਰਤਾਪ ਸਿੰਘ ਤੇ ਸਿਕੰਦਰ ਸਾਡੇ ਸਰਦਾਰ ਸੁਖਮਿੰਦਰ ਸਿੰਘ ਨੇ ਤੋਂ ਮੈਂ ਧੰਨਵਾਦ ਵੀ ਕਰਦਾ ਤੇ ਆਸ ਵੀ ਰੱਖਦਾ ਜਿਹੜਾ ਬਕਾਇਆ ਆ ਉਹ ਵੀ ਆਪਾਂ ਪੂਰਾ ਕਰਾਂਗੇ ਟਰੈਕਟਰ ਵੀ ਪੇਟ ਕੀਤਾ ਗਿਆ ਜੀ ਹਾਂ ਮੈਂ ਦੂਸਰਾ ਭੁੱਲ ਗਿਆ ਸੀ ਸਰਦਾਰ ਬਲਵੰਤ ਸਿੰਘ ਯੂ ਐਸ ਏ ਵਾਲੇ ਜਿਨ੍ਹਾਂ ਨੇ 3 ਲੱਖ ਰੁਪਈਆ ਪਹਿਲੇ ਦਿਨ ਹੀ ਜਿਹੜਾ ਆ ਉਹ ਦੋ ਚੱਕ ਦਿੱਤੇ ਸੀ ਗੁਰਿੰਦਰ ਸਿੰਘ ਸਾਡਾ ਐਡੀਸ਼ਨਲ ਸਖਤਰ ਖੜਾ ਤੇ ਅੱਜ ਉਹਨਾਂ ਨੇ ਪ੍ਰੇਰਣਾ ਕਰਕੇ ਆ ਇੱਕ ਜਿਹੜਾ ਸਵਰਾਜ ਟਰੈਕਟਰ ਜਿਹੜਾ ਆ ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਲੰਗਰ ਨੂੰ ਜੀ ਇਹ ਅੱਜ ਉਹਨੇ ਡੋਨੇਟ ਕੀਤਾ ਉਸ ਪਰਿਵਾਰ ਦਾ ਚਿੱਚੇ ਤੌਰ ਤੇ ਧੰਨਵਾਦ ਕਰਦਾ ਇਹ ਵੀ ਦੇਖੋ ਇੱਕ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਆ ਕਿ ਬੈਠੇ ਵਿਦੇਸ਼ ਚ ਆ ਤੇ ਤਰਸ ਪੰਜਾਬ ਦੇ ਲੋਕਾਂ ਨਾਲ ਤੇ ਜਿਹੜੀ ਸਾਂਝ ਆ ਉਹ ਪੰਜਾਬ ਦੇ ਲੋਕਾਂ ਨਾਲ ਸੋ ਮੈਂ ਉਸ ਪਰਿਵਾਰ ਦਾ ਚਿੱਚੇ ਤੌਰ ਤੇ ਫਾਈਨੈਂਸ਼ਲੀ ਵੀ ਤੇ ਟਰੈਕਟਰ ਡੋਨੇਟ ਕਰਨ ਲਈ ਵੀ ਬਹੁਤ ਬਹੁਤ ਧੰਨਵਾਦ ਕਰਦਾ ਬਹੁਤ ਸਾਰਾ ਹਿੰਦੂ ਭਾਈਚਾਰਾ ਮੁਸਲਿਮ ਭਾਈਚਾਰਾ ਸਾਰੇ ਜਾਣੇ ਅੱਜ ਪੰਜਾਬ ਲਈ ਇਕੱਤਰ ਹੋਏ ਨੇ ਕਿਵੇਂ ਦੇਖ ਰਹੇ ਹੋ ਤੁਸੀਂ ਜਦੋਂ ਅਸੀਂ ਧੋਬੜੀ ਸਾਹਿਬ ਤੋਂ ਨਗਰ ਕੀਰਤਨ ਸ਼ੁਰੂ ਕੀਤਾ ਸੀ ਜੀ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹੀ ਦੇ ਛੇਤੀ ਦਿਹਾੜੇ ਤੇ ਉਹਦੇ ਵਿੱਚ ਮੈਂ ਦੇਖ ਰਿਹਾ ਅੱਜ ਅਸੀਂ ਤਕਰੀਬਨ 26 ਸਟੇਟ ਕਵਰ ਕਰਨੇ ਆ ਠੀਕ ਹੈ ਜੀ ਜਿੰਨਾ ਵੱਡਾ ਯੋਗਦਾਨ ਉਥੇ ਦਾ ਹਿੰਦੂ ਸਮਾਜ ਤੇ ਦੂਸਰੇ ਸਮਾਜ ਸਿੱਖ ਦਾ ਕਿਉਂਕਿ ਸਿੱਖਾਂ ਦੇ ਦਾ ਗੁਰੂ ਸਾਹਿਬ ਜੀ ਨੇ ਕਿਰਪਾ ਤੇ ਬਖਸ਼ਿਸ਼ ਆ ਉਹ ਸਾਰੇ ਜਿਹੜਾ ਸਾਡਾ ਸਗਾ ਇੱਕ ਲਿੰਕ ਵੀ ਭਾਈਚਾਰਕ ਤੌਰ ਦੇ ਉੱਤੇ ਉਸ ਸਤਗੁਰਾਂ ਦੀ ਸ਼ਹਾਦਤ ਚ ਸਾਰੇ ਜਿਹੜੇ ਆ ਉਹ ਸ਼ਮੂਲੀਅਤ ਕਰਨ ਤੇ ਕਰ ਰਹੇ ਆ ਤੇ ਆ ਕੱਲ ਪਰਸੋਂ ਵੀ ਮੈਂ ਆਇਆ ਉਹ ਦਿਨ ਮੈਨੂੰ ਭਾਈਚਾਰਾ ਮੁਸਲਮਾਨ ਮੁਸਲਮਾਨ ਭਾਈਚਾਰਾ ਮੈਨੂੰ ਮਿਲਿਆ ਸੀ ਅੱਜ ਵੀ ਸਾਡੇ ਕੋਲ ਸੱਜਣ ਖੜੇ ਆ ਮੈਂ ਸਮਝਦਾ ਇਹ ਵੱਡੀ ਗੱਲ ਹੁੰਦੀ ਆ ਦੂਸਰੇ ਦੇ ਨਾਲ ਜਾ ਕੇ ਖੜਾ ਹੋਣਾ ਬਿਲਕੁਲ ਤੇ ਹਿੰਦੂ ਭਾਈਚਾਰਾ ਵੀ ਬਹੁਤ ਸਾਰੀਆਂ ਸਹਾਇਤਾ ਵੀ ਦੇ ਰਿਹਾ ਤੇ ਨਗਰ ਕੀਰਤਨ ਦੇ ਵਿੱਚ ਵੀ ਬਹੁਤ ਵੱਡਾ ਆਪਣਾ ਯੋਗਦਾਨ ਪਾ ਰਿਹਾ ਸੋ ਇਹਨਾਂ ਦਾ ਵੀ ਧੰਨਵਾਦ ਕਰਦਾ ਇਹ ਗੁਰਾਂ ਸਤਗੁਰ ਜੀ ਨੇ ਤਾਂ ਸਿੱਖ ਨੂੰ ਆਦੇਸ਼ ਇਹ ਕੀਤਾ ਸੀ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਮੈਂ ਸਮਝਦਾ ਸਰਕਾਰਾਂ ਬਉਣੀਆਂ ਹੋ ਗਈਆਂ ਲੋਕ ਜਿਹੜੇ ਸੀ ਉਹ ਆਪ ਮਹਾਰਾ ਇਸ ਦੁੱਖ ਨੂੰ ਆਪਣਾ ਦੁੱਖ ਮਹਿਸੂਸ ਕਰਕੇ ਅੱਜ ਮੈਂ ਰਮਦਾਸ ਜਾ ਕੇ ਆਇਆ ਬੜੇ-ਬੜੇ ਪੱਦਰ ਦੇ ਉੱਤੇ ਅੱਜ ਵੀ ਉੱਥੇ ਜੋੜ ਮੇਲੇ ਦੇ ਵਿੱਚ ਕਿਉਂਕਿ 8-9 ਦਾ 9-10 11 ਦਾ ਜੋੜ ਮੇਲਾ ਸੀ ਕਿੱਡੀ ਵੱਡੀ ਆਸਤਾ ਆ ਲੋਕਾਂ ਨੂੰ ਪਾਣੀ ਦੇ باوجود ਵੀ लखा लोग जड़े उसे नातमस्तक हो रहे सतगुरु हैं ये शाहनवाज शाही मुफ्ती शाहनवाज शाही हाँ क्या बात क्या हम यहाँ पर राजस्थान से फतेहपुर सीकर ज़िला से आए हैं और हमारे जिम्मेदार साथी है एक एक जमेतुल्ख्रेश है ये हमारा एक तंजीम है यूनिटी उसके जरिए से हम यहाँ पर जो पंजाब के अंदर जो परेशानी आई है उसकी मदद के लिए यहाँ पर आए हैं गोल्डन टेंपल है यहाँ पर इतना बड़ा काम होता है यहाँ के जरिए से हमारी जो है इमदाद सही जगह पर पहुँच सके इसलिए हम यहाँ पर आए हैं और हमें बताया गया है कि आप दें और आपकी जो भी आप सामग्री लेकर के आएंगे उसको सही जगह पर पहुँचाया जाएगा क्या मदद क्या की गई आपकी तरफ से मदद अभी करेंगे जैसा भी मशवरा होगा तो बाकी हमने खूब अच्छे से जमा किया है हर एक मुसलमान ने खूब जज्बे से इसको जमा किया है तो जैसा भी होगा हम उसको यहाँ पर दें या घर घर जाकर के वहाँ पर भी दें जैसा भी और ये क्योंकि इन्होंने हर मुश्किल वक्त के अंदर कोई मजहब नहीं देखा है लोगों का बढ़ कर के साथ दिया है तो आज अल्लाह ने आपको ये वक्त दिखाया है ये हो सकता है ये देखने के लिए कि कौन आपके साथ खड़ा है कौन आपके साथ नहीं खड़ा है तो अल्हमिल्ला हम राशन नहीं है हम कैश की शक्ल में देने के लिए आए हैं जो भी होगा अभी हम मशवरा करेंगे वो इधर देंगे जैसे भी